ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਦੇ ਪ੍ਰਚਾਰ ਤੇ ਪ੍ਰਸਾਰ ਨੂੰ ਸਮਰਪਿਤ ਸਾਡੇ ਖਾਸ ਪ੍ਰੋਗਰਾਮ ਬਾਣੀ ਦੇਖ ਰਹੇ ਦੇਸ਼ ਦੁਨੀਆ ਦੀ ਸਾਰੀ ਸੰਗਤ ਦਾ ਬਹੁਤ-ਬਹੁਤ ਸਵਾਗਤ ਹੈ। ਆਪ ਸਭ ਜਾਣਦੇ ਹੋ ਕਿ ਇਸ ਪ੍ਰੋਗਰਾਮ ਦੇ ਜ਼ਰੀਏ ਸਾਡੇ ਕੋਲ ਦੇਸ਼ ਦੁਨੀਆ ਤੋਂ ਵੱਖੋ-ਵੱਖ ਮਹਿਮਾਨ ਆਉਂਦੇ ਨੇ ਔਰ ਅਸੀਂ ਵੱਖ-ਵੱਖ ਵਿਸ਼ਿਆਂ ਤੇ ਇਸ ਪ੍ਰੋਗਰਾਮ ਦੇ ਵਿੱਚ ਵਿਚਾਰ ਕਰਦੇ ਹਾਂ। ਸੋ ਅੱਜ ਵੀ ਸਾਡੇ ਕੋਲ ਖਾਸ ਤੌਰ ਤੇ ਸਾਡੇ ਨਾਲ ਜੁੜ ਗਏ ਨੇ ਸਾਡੇ ਅੱਜ ਦੇ ਖਾਸ ਮਹਿਮਾਨ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਸਕੱਤਰ ਸਰਦਾਰ ਸੁਖਦੇਵ ਸਿੰਘ ਜੀ ਭੌਰ। ਭੌਰ ਸਾਹਿਬ, ਸਭ ਤੋਂ ਪਹਿਲਾਂ ਬਹੁਤ-ਬਹੁਤ ਸਵਾਗਤ ਹੈ ਆਪ ਜੀ ਦਾ ਪ੍ਰੋਗਰਾਮ ਬਾਣੀ ਦੇ ਵਿੱਚ।
ਬਹੁਤ ਧੰਨਵਾਦ ਜੀ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਪ੍ਰੋਗਰਾਮ ਬਾਣੀ ਦੇ ਬਾਣੀ ਵਿਚਾਰ ਦੀ ਅਸੀਂ ਗੱਲ ਕਰ ਲਈਏ, ਵਿਸ਼ੇ ਦੀ ਗੱਲ ਕਰ ਲਈਏ ਤਾਂ ਅੱਜ ਦਾ ਵਿਸ਼ਾ ਸਾਡਾ Nanakshahi Calender ਤੇ ਰਹੇਗਾ। Nanakshahi Calender ਨੂੰ ਲੈ ਕੇ ਕੌਮ ਦੇ ਵਿੱਚ ਬੜੀ ਦੁਬਿਧਾ ਹੈ। ਸਿੱਖ ਕੌਮ ਦੇ ਜਿਹੜੇ ਚਲੰਤ ਮੁੱਦੇ ਨੇ ਜਾਂ ਚਲੰਤ ਮਸਲੇ ਨੇ, ਉਹਨਾਂ ਦੇ ਵਿੱਚੋਂ Nanakshahi Calender ਦਾ ਮੁੱਦਾ ਵੀ ਬਹੁਤ ਭਖਦਾ ਹੈ, ਬਹੁਤ ਭਖਿਆ ਹੋਇਆ, ਥੋੜ੍ਹੇ ਥੋੜ੍ਹੇ ਸਮੇਂ ਬਾਅਦ ਜਿਹੜਾ ਸੁਰਖੀਆਂ ਦੇ ਵਿੱਚ ਰਹਿੰਦਾ ਹੈ। ਮੌਜੂਦਾ Nanakshahi Calender ਸੋਧਿਆ ਹੋਇਆ Nanakshahi Calender ਹੈ ਜੋ ਕਿ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜਾਰੀ ਕੀਤਾ ਗਿਆ। ਸੋ ਇਸ ਵਿਸ਼ੇ ਤੇ ਕਾਫੀ ਸਾਰੇ ਸਵਾਲ ਨੇ ਸੰਗਤ ਦੇ, ਜਿਨ੍ਹਾਂ ਦੇ ਸੰਬੰਧੀ ਅਸੀਂ ਸੁਖਦੇਵ ਸਿੰਘ ਭੌਰ ਜੀ ਨਾਲ ਗੱਲਬਾਤ ਕਰਾਂਗੇ। ਸ਼ੁਰੂ ਕਰਦੇ ਹਾਂ ਅੱਜ ਦਾ ਬਾਣੀ ਵਿਚਾਰ। ਭੌਰ ਸਾਹਿਬ, ਸਭ ਤੋਂ ਪਹਿਲਾਂ Nanakshahi Calender ਨੂੰ ਲੈ ਕੇ ਜਿਹੜਾ ਵਿਸ਼ਾ ਹੈ ਉਸ ਦੇ ਵਿੱਚ ਮੈਂ ਇਹੀ ਪੁੱਛਣਾ ਚਾਹਾਂਗੀ ਕਿ ਮੌਜੂਦਾ ਜੋ Nanakshahi Calender ਹੈ ਉਸ ਨੂੰ ਅਸੀਂ ਕੀ ਕਹੀਏ, ਸੋਧਿਆ ਹੋਇਆ ਜਾਂ ਥੋਪਿਆ ਹੋਇਆ?
ਇਹਨੂੰ ਥੋਪਿਆ ਹੋਇਆ ਕੈਲੰਡਰ ਹੀ ਕਹਿ ਸਕਦੇ ਹਾਂ, ਸੋਧਿਆ ਹੋਇਆ ਤੇ ਹੈ ਨਹੀਂ।
ਜੀ।
ਕਿਉਂਕਿ ਮੈਂ ਇਸ ਕੈਲੰਡਰ ਦੇ ਨਾਲ ਜਦੋਂ ਪਹਿਲਾਂ ਬਣਨਾ ਸ਼ੁਰੂ ਹੋਇਆ, ਜਦੋਂ ਕੌਮ ਦੀ ਇਹ ਸੋਚ ਬਣੀ ਵੀ ਅਸੀਂ ਹੁਣ ਗਲੋਬਲ ਹੋ ਗਏ ਹਾਂ, ਸਾਰੀ ਦੁਨੀਆ 'ਚ ਸਿੱਖ ਰਹਿੰਦੇ ਆ।
ਜੀ।
ਬੱਚੇ ਸਵਾਲ ਕਰਦੇ ਆ ਵੀ ਇੱਕ ਪਾਸੇ ਤੁਸੀਂ ਕਹਿੰਦੇ ਆ ਸਾਡਾ ਮਾਡਰਨ ਧਰਮ ਹੈ, ਦੂਜੇ ਪਾਸੇ ਸਾਡਾ ਜਨਮ ਇੱਕ ਖਾਸ ਤਰੀਕ ਨੂੰ ਆਉਂਦਾ ਅਤੇ ਗੁਰੂ ਸਾਹਿਬ ਦਾ ਜਨਮ ਹਰ ਵਾਰੀ ਅੱਗੇ ਪਿੱਛੇ ਹੋ ਜਾਂਦਾ।
ਬਿਲਕੁਲ।
ਗੁਰਪੁਰਬ ਵੀ ਅਤੇ ਬਾਕੀ ਦਿਨ ਵੀ ਜਿਹੜੇ ਪੰਥਕ ਦਿਨ ਹੈ ਅੱਗੇ ਪਿੱਛੇ ਹੋ ਜਾਂਦੇ, ਇਹਦਾ ਕਾਰਨ ਕੀ ਹੈ? ਇਸੇ ਸੋਚ ਦੇ ਤਹਿਤ ਇਹ ਯਤਨ ਕੀਤਾ ਗਿਆ ਵੀ ਗੁਰਮਤਿ ਨੂੰ ਆਧਾਰ ਮੰਨ ਕੇ ਕੁਝ ਐਸਾ ਯਤਨ ਕੀਤਾ ਜਾਵੇ ਜਿਹਦੇ ਨਾਲ ਇਹ ਸਾਰੀਆਂ ਤਰੀਕਾਂ ਇੱਕ ਵਾਰੀ ਫਿਕਸ ਹੋ ਜਾਣ,
ਜੀ।
ਤਾਂ ਕਿ ਕੋਈ ਦੁਬਿਧਾ ਨਾ ਰਹੇ। ਸਰਦਾਰ ਪਾਲ ਸਿੰਘ ਪੁਰੇਵਾਲ ਨੂੰ ਇਹ ਜ਼ਿੰਮੇਵਾਰੀ ਵੱਖ-ਵੱਖ ਵਿਦਵਾਨਾਂ ਦੀਆਂ ਮੀਟਿੰਗਾਂ ਤੋਂ ਬਾਅਦ ਸੌਂਪੀ ਗਈ ਔਰ ਇਹ ਜਦੋਂ ਆਰੰਭ ਕੀਤੀ ਗਈ ਗੱਲ, ਮੈਂ ਉਸ ਵੇਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਐਕਟਿੰਗ ਪ੍ਰਧਾਨ ਸੀ।
ਜੀ। ਜੀ।
ਇੱਕ ਪਹਿਲਾਂ ਪ੍ਰੈਲੀਮਿਨਰੀ ਕੈਲੰਡਰ ਬਣ ਵੀ ਗਿਆ ਸੀ ਵਿਦਵਾਨਾਂ ਦੀ ਰਾਏ ਤੋਂ ਬਾਅਦ, ਉਹਨੂੰ 1997 ਦੇ ਵਿੱਚ ਜਾਰੀ ਵੀ ਕਰ ਦਿੱਤਾ ਗਿਆ ਸੀ।
ਜੀ।
ਜਦੋਂ ਉਹ ਜੰਤਰੀਆਂ ਬਣ ਗਈਆਂ, ਵੰਡਣ ਦੇ ਲਈ ਜਾਰੀ ਕੀਤੀਆਂ ਜਾਣ ਲੱਗੀਆਂ ਸਨ, ਭਾਈ ਰਣਜੀਤ ਸਿੰਘ ਉਸ ਵੇਲੇ ਤਖਤ ਸਾਹਿਬ ਦੇ ਜਥੇਦਾਰ ਸਨ।
ਜੀ।
ਉਹਨਾਂ ਨੇ ਟੌਹੜਾ ਸਾਹਿਬ ਨਾਲ ਗੱਲ ਕੀਤੀ ਵੀ ਇਹਦੇ ਵਿੱਚ ਕੁਝ ਕਮੀਆਂ।
ਤੇ ਟੌਹੜਾ ਸਾਹਿਬ ਨੇ ਬਣੀਆਂ ਹੋਈਆਂ ਜੰਤਰੀਆਂ ਤੇ ਬਣੇ ਹੋਏ ਕੈਲੰਡਰ ਵੰਡਣ ਨਹੀਂ ਸੀ ਦਿੱਤੇ।
ਜੀ।
ਉਹਨਾਂ ਨੇ ਕਿਹਾ ਸੀ ਇਹ ਕੌਮ ਦਾ ਇਤਿਹਾਸ ਹੈ, ਕੌਮ ਦੇ ਲਈ ਇੱਕ ਬੜੀ ਵੱਡੀ ਗੱਲ ਹੈ, ਜਦੋਂ ਤੱਕ ਇਹ ਬਿਲਕੁਲ ਫੂਲ ਪ੍ਰੂਫ ਨਹੀਂ ਹੋ ਜਾਂਦਾ ਇਹਨੂੰ ਸੰਗਤ ਵਿੱਚ ਨਹੀਂ ਵੰਡਿਆ ਜਾਵੇਗਾ।
ਜੀ, ਉਦੋਂ ਉਹ ਕਿਹਨੇ ਤਿਆਰ ਕੀਤਾ ਸੀ ਤੇ ਕੀ ਕਮੀਆਂ ਪਾਈਆਂ ਗਈਆਂ ਸੀ?
ਸਰਦਾਰ ਪਾਲ ਸਿੰਘ ਪੁਰੇਵਾਲ ਨੇ ਤਿਆਰ ਕੀਤਾ ਸੀ। ਇੱਥੇ ਇੱਕ ਗੱਲ ਸਮਝਣ ਵਾਲੀ ਹੈ ਵੀ ਕੈਲੰਡਰ ਜਿਹੜਾ ਦੋ ਤਰੀਕਿਆਂ ਨਾਲ ਬਣਦਾ। ਇਹ ਜਿਹੜੀ ਰੋਟੇਸ਼ਨ ਹੈ ਨਾ ਧਰਤੀ ਦੀ, ਇਹਦੀ ਵੰਡ ਨੂੰ ਹੀ ਕੈਲੰਡਰ ਕਹਿੰਦੇ ਆ।
ਜੀ।
ਇੱਕ ਸੋਲਰ ਹੈਗਾ ਕੈਲੰਡਰ ਜਿਹੜਾ ਸੂਰਜਮੁਖੀ ਕੈਲੰਡਰ ਹੈ, ਸੂਰਜ ਦੇ ਦੁਆਲੇ ਧਰਤੀ ਜਿੰਨਾ ਚਿਰ ਚੱਕਰ ਕੱਟਦੀ ਹੈ। ਇੱਕ ਲੂਨਰ ਹੈ।
ਜੀ।
ਹੁਣ ਸਮੱਸਿਆ ਇਹਦੇ 'ਚ ਇਹ ਹੈ ਵੀ ਜਿਹੜਾ ਲੂਨਰ ਕੈਲੰਡਰ ਹੈ ਉਹ 354 ਦਿਨਾਂ ਦਾ ਹੁੰਦਾ।
ਜੀ ਜੀ।
ਚੰਦਰਮੁਖੀ ਕੈਲੰਡਰ ਜਿਹੜਾ ਸੂਰਜੀ ਕੈਲੰਡਰ ਹੈ 365 ਸਹੀ 1/4 ਦਿਨਾਂ ਦਾ ਹੁੰਦਾ। ਤੇ ਜਿਹੜਾ ਹੁਣ ਪ੍ਰਚਲਿਤ ਕੈਲੰਡਰ ਹੈ ਜਿਹਨੂੰ ਈਸਵੀ ਕੈਲੰਡਰ ਕਹਿੰਦੇ ਆ, ਇਹ ਸੋਲਰ ਕੈਲੰਡਰ ਹੈ। ਇਹਦੇ ਨਾਲ ਮੇਲ ਕਰਨ ਦੇ ਲਈ ਹੀ ਇਹ ਸਾਰੀਆਂ ਤਰੀਕਾਂ ਫਿਕਸ ਕੀਤੀਆਂ ਗਈਆਂ ਸਨ।
ਜੀ ਜੀ।
ਪਰ ਕੁਝ ਲੋਕ ਐਸੇ ਜਿਹੜੇ ਜਿਨ੍ਹਾਂ ਦੇ ਮਨ ਵਿੱਚ ਜਾਂ ਤਾਂ ਇਹ ਖਾਲਸੇ ਦੇ ਨਿਆਰੇਪਨ ਦਾ ਜਿਹੜਾ ਇਹ ਡਾਕੂਮੈਂਟ ਸੀ ਐਸਟੈਬਲਿਸ਼ ਕਰਨ ਦੇ ਲਈ ਪਤਾ ਨਹੀਂ ਉਹਨਾਂ ਨੂੰ ਚੰਗਾ ਨਹੀਂ ਸੀ ਲੱਗਦਾ, ਤੇ ਜਾਂ ਉਹ ਸਹੀ ਮਾਇਨਿਆਂ ਵਿੱਚ ਗੁਰਮਤਿ ਦਾ ਪ੍ਰਚਾਰ ਪ੍ਰਸਾਰ ਨਹੀਂ ਸੀ ਹੋਣ ਦੇਣਾ ਚਾਹੁੰਦੇ।
ਜੀ ਜੀ।
ਉਹਨਾਂ ਨੇ ਉਹੀ ਬ੍ਰਾਹਮਣਵਾਦੀ ਰੀਤੀਆਂ ਦੇ ਤਹਿਤ ਇਸ ਕੈਲੰਡਰ ਨੂੰ ਚੁਣੌਤੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ।
ਕਿਹੜੇ ਲੋਕ ਨੇ ਉਹਨਾਂ ਦੇ ਵਿੱਚ, ਕਿਉਂ ਐਸਾ ਆਖਰ ਕਿਉਂ ਸੋਧਾਂ ਕੀਤੀਆਂ ਗਈਆਂ?
ਉਹਦੇ ਵਿੱਚ ਮੁੱਖ ਭੂਮਿਕਾ ਸੰਪਰਦਾਇਕ ਡੇਰਿਆਂ ਨੇ ਨਿਭਾਈ ਤੇ ਉਹਨਾਂ ਨੇ ਸਰਕਾਰ ਨੂੰ, ਅਕਾਲੀ ਸਰਕਾਰ ਨੂੰ ਵੀ ਵੋਟਾਂ ਦਾ ਦਿਖਾਇਆ ਵੀ ਸਾਡੇ ਕੋਲ ਬੜੇ ਸੰਗਤ ਬੜੀ ਹੈ, ਬਹੁਤ ਕੁਛ ਹੈ, ਜੇ ਇਹਨੂੰ ਤਬਦੀਲ ਕਰ ਦਿੱਤਾ ਜਾਵੇ ਤੇ ਸਾਰੀ ਸੰਗਤ ਤੁਹਾਡੇ ਨਾਲ ਜੁੜ ਸਕਦੀ ਹੈ।
ਜੀ।
ਸਿਧਾਂਤਕ ਤੌਰ ਤੇ ਉਹ ਗਲਤ ਸੀ, ਕਿਉਂਕਿ ਇੱਕ ਜੀਵ ਇੱਕ ਸਮੇਂ ਤੇ ਜਾਂ ਗਧਾ ਹੋ ਸਕਦਾ ਜਾਂ ਘੋੜਾ ਹੋ ਸਕਦਾ।
ਬਿਲਕੁਲ।
ਤੇ ਜੇ ਆਪਾਂ ਇਹ ਕਹੀਏ ਵੀ ਇੱਕੋ ਹੀ ਸਮੇਂ ਤੇ ਲੂਨਰ ਤੇ ਸੋਲਰ ਦੋਨੋਂ ਇਕੱਠੇ ਹੋ ਜਾਣ, ਉਹ ਹੋ ਨਹੀਂ ਸਕਦਾ ਸੀ।
ਹੂੰ ਹੂੰ ਹੂੰ।
ਹੁਣ ਇਹਦੇ 'ਚ ਮੋਟੇ ਤੌਰ ਤੇ ਮੈਂ ਤੁਹਾਨੂੰ ਗੱਲ ਇਹ ਸਮਝਾ ਦਿੰਦਾ ਵੀ ਜਿਹੜਾ ਲੂਨਰ ਤੇ ਸੋਲਰ ਦਾ ਫਰਕ ਹੈ, 11 ਦਿਨ ਦਾ ਫਰਕ ਹੈ। ਜਿਹੜਾ ਲੂਨਰ ਕੈਲੰਡਰ ਹੈ, ਚੰਦਰਮੁਖੀ ਕੈਲੰਡਰ ਹੈ, ਉਹ 11 ਦਿਨਾਂ ਨੂੰ ਕਿਵੇਂ ਕਵਰ ਕਰਦੇ ਆ? ਉਹਨੂੰ ਇੱਕ ਸਾਲ ਨਾ ਜਦੋਂ 33 ਦਿਨ ਹੋ ਜਾਂਦੇ ਆ ਤੇ ਉਹ ਇੱਕ ਫਿਰ ਮਲਮਾਸ ਦਾ ਮਹੀਨਾ ਕਹਿ ਦਿੰਦੇ ਉਹਨੂੰ, ਗੰਦਗੀ ਦਾ ਮਹੀਨਾ ਕਹਿੰਦੇ, ਮਲ ਗੰਦਗੀ ਨੂੰ ਕਹਿ ਦਿੰਦੇ ਨੇ, ਮਾਸ ਮਹੀਨੇ ਨੂੰ ਕਹਿ ਦਿੰਦੇ।
ਜੀ।
ਉਸ ਸਮੇਂ ਦੇ ਵਿੱਚ ਉਹ ਕੋਈ ਖੁਸ਼ੀ ਦਾ ਜਾਂ ਕੋਈ ਐਸਾ ਸਮਾਗਮ ਨਹੀਂ ਮਨਾਉਂਦੇ।
ਜੀ।
ਤੇ ਉਹ ਸਾਡੇ ਤੇ ਵੀ ਉਹੀ ਥੋਪਣਾ ਚਾਹੁੰਦੇ ਸੀ। ਉਹ ਸਾਲ ਜਿਹਨੂੰ 13ਵਾਂ ਮਹੀਨਾ ਕਈ ਵਾਰੀ ਕਹਿ ਦਿੰਦੇ, ਉਹ ਕੱਢ ਦਿੰਦੇ ਬਾਹਰ।
ਹਾਂਜੀ।
ਪਰ ਸਾਨੂੰ ਤਾਂ ਗੁਰੂ ਸਾਹਿਬ ਨੇ ਭਰਮ ਭੇਖ ਤੋਂ ਨਿਆਰੇ ਕੀਤਾ ਸੀ।
ਬਿਲਕੁਲ।
ਸਾਡੇ ਲਈ ਤਾਂ ਇਹ ਹੁਕਮ ਸੀ ਵੀ ਤੁਸੀਂ ਕਿਸੇ ਪੰਡਤ ਨੂੰ ਥੋੜ੍ਹਾ ਪੁੱਛ ਕੇ ਆਪਣੇ ਗੁਰੂ ਸਾਹਿਬ ਦੇ ਜਨਮ ਦਿਵਸ ਮਨਾਉਣੇ, ਕਿਉਂਕਿ ਗੁਰੂ ਦਸਵੇਂ ਪਾਤਸ਼ਾਹ ਦਾ ਜਿਹੜਾ ਪ੍ਰਕਾਸ਼ ਦਿਹਾੜਾ ਉਹ ਤਕਰੀਬਨ ਉਹਨਾਂ ਦਿਨਾਂ 'ਚ ਆ ਜਾਂਦਾ ਜਿਹਨੂੰ ਉਹ ਮਲਮਾਸ ਦਾ ਮਹੀਨਾ ਕਹਿ ਦਿੰਦੇ।
ਜੀ।
ਤੇ ਫਿਰ ਅਸੀਂ ਹੁਣ ਉਹਨਾਂ ਨੂੰ ਪੁੱਛਣ ਜਾਇਆ ਕਰੀਏ। ਜਿਹੜਾ ਮਾਡਰਨ ਕੈਲੰਡਰ ਹੈ, ਜਿਹੜਾ ਹੁਣ ਈਸਵੀ ਕੈਲੰਡਰ ਹੈ ਜਾਂ Nanakshahi Calender ਸੀ, ਜਿਹੜਾ ਓਰੀਜਨਲ Nanakshahi Calender ਸੀ, ਉਹਦੇ ਮੁਤਾਬਕ 4 ਸਾਲ ਬਾਅਦ ਫਰਵਰੀ ਦਾ ਇੱਕ ਦਿਨ ਵਧਾ ਕੇ ਸਾਰਾ ਕੰਮ ਠੀਕ ਹੋ ਜਾਂਦਾ।
ਜੀ।
ਤੇ ਜਿਹੜੀਆਂ ਤਰੀਕਾਂ ਅੱਜ ਮਿੱਥੀਆਂ ਗਈਆਂ, ਅੱਜ ਆਉਣੀਆਂ, ਉਹੀ ਤਰੀਕਾਂ ਸਦਾ ਲਈ ਆਉਣੀਆਂ, ਉਹਦੇ 'ਚ ਕੋਈ ਫਰਕ ਨਹੀਂ ਪੈਣਾ।
ਬਿਲਕੁਲ।
ਪਰ ਕੁਝ ਐਸੇ ਸੀਗੇ ਲੋਕ ਜਿਹੜੇ ਪਾਲ ਸਿੰਘ ਪੁਰੇਵਾਲ ਨੂੰ ਵੀ ਇਹ ਸਮਝਦੇ ਸੀ ਵੀ ਉਹ ਸ਼ਾਇਦ ਉਹਨੇ ਬੜਾ ਵੱਡਾ ਕੰਮ ਕਰ ਲਿਆ, ਉਹਨੂੰ ਇਹਦਾ ਕ੍ਰੈਡਿਟ ਨਹੀਂ ਮਿਲਣਾ ਚਾਹੀਦਾ। ਤੇ ਮੈਂ ਉਸ ਵੇਲੇ ਵੀ ਇਹ ਗੱਲ ਕੀਤੀ ਸੀ ਵੀ ਜੇ ਕਿਸੇ ਨੂੰ ਕੋਈ ਨੁਕਸ ਲੱਗਦਾ ਉਹ ਆਪਣੇ ਨੁਕਸ ਲਿਆਵੇ, ਅਜੇ ਖੁੱਲ੍ਹਾ ਹੈ, ਜੇ ਕੋਈ ਇਹਦੇ 'ਚ ਇਤਰਾਜ਼ ਹੈ ਖਤਮ ਕੀਤੇ ਜਾ ਸਕਦੇ, ਪਰੰਤੂ ਇਹਨੂੰ ਖਤਮ ਨਹੀਂ ਕੀਤਾ ਜਾਣਾ ਚਾਹੀਦਾ ਕਿਉਂਕਿ ਇਹ ਬਹੁਤ ਵੱਡੀ ਮਿਹਨਤ ਦੇ ਨਾਲ ਬਣਿਆ।
ਜੀ ਜੀ।
ਔਰ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਸ ਵੇਲੇ ਦੇ ਪ੍ਰਧਾਨ ਜਥੇਦਾਰ ਗੁਰਚਰਨ ਸਿੰਘ ਟੌਹੜਾ, ਤੇ ਬਾਅਦ ਵਿੱਚ ਜਦੋਂ ਇਹ ਦੁਬਾਰਾ ਲਾਗੂ ਹੋਇਆ 2003 ਵਿੱਚ, ਉਸ ਵੇਲੇ ਪ੍ਰਧਾਨ ਸੀਗੇ ਸਰਦਾਰ ਕਿਰਪਾਲ ਸਿੰਘ ਬਡੂੰਗਰ।
ਬਡੂੰਗਰ ਸਾਹਿਬ ਜੀ।
ਔਰ ਇਹਨਾਂ ਦੇ ਯਤਨਾਂ ਸਦਕਾ ਇੱਕ ਐਸਾ ਮਾਹੌਲ ਸਿਰਜ ਦਿੱਤਾ ਗਿਆ ਹਿੰਦੁਸਤਾਨ ਦੇ ਵਿੱਚ ਸੂਬਿਆਂ ਦੀਆਂ ਸਾਰੀਆਂ ਸਰਕਾਰਾਂ ਤੇ ਹਿੰਦੁਸਤਾਨ ਦੀ ਗਵਰਨਮੈਂਟ, ਕੈਨੇਡਾ, ਅਮਰੀਕਾ ਤੇ ਯੂਰਪ ਦੀਆਂ ਸਰਕਾਰਾਂ ਨੇ ਇਹਦੇ ਮੁਤਾਬਕ ਹੀ ਖਾਲਸਾਈ ਦਿਨਾਂ ਦੇ ਉੱਤੇ ਛੁੱਟੀਆਂ ਕਰ ਦਿੱਤੀਆਂ ਸੀ।
ਜੀ, ਜੀ।
2003 ਤੋਂ ਲੈ ਕੇ 2010 ਤੱਕ ਬਿਲਕੁਲ ਇਨ ਬਿਨ ਕੈਲੰਡਰ ਸਾਰੀ ਦੁਨੀਆ 'ਚ ਲਾਗੂ ਰਿਹਾ।
ਬਿਲਕੁਲ, ਔਰ ਸਾਰੀ ਸੰਗਤ ਨੇ ਮੰਨਿਆ ਵੀ।
ਸਾਰੀ ਦੁਨੀਆ ਨੇ ਮੰਨਿਆ, ਸਰਕਾਰਾਂ ਨੇ ਛੁੱਟੀਆਂ ਕਰਤੀਆਂ, ਸਭ ਕੁਝ ਕਰਤਾ। 2010 ਦੇ ਵਿੱਚ ਇਹ ਮਾਹੌਲ ਸਿਰਜ ਦਿੱਤਾ ਗਿਆ ਵੀ ਇਹ ਕੈਲੰਡਰ ਜਿਹੜਾ ਹੈ ਇਹਨੂੰ ਕਿਸੇ ਤਰ੍ਹਾਂ ਵੀ ਇਹਨੂੰ ਖਤਮ ਕਰ ਦਿੱਤਾ ਜਾਵੇ।
ਜੀ।
ਉਹਦੇ ਲਈ ਜਦੋਂ ਮਾਹੌਲ ਬਣਾਇਆ ਗਿਆ ਤੇ ਸ੍ਰੀ ਅਕਾਲ ਤਖਤ ਸਾਹਿਬ ਤੇ ਗੱਲ ਗਈ, ਸ੍ਰੀ ਅਕਾਲ ਤਖਤ ਸਾਹਿਬ ਨੇ ਦੋ ਮੈਂਬਰਾਂ ਦੀ ਕਮੇਟੀ ਬਣਾਤੀ, ਇੱਕ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਮੱਕੜ ਸਾਹਿਬ ਤੇ ਦੂਜੇ ਮੈਂਬਰ ਸੀਗੇ ਬਾਬਾ ਹਰਨਾਮ ਸਿੰਘ ਧੂਮਾ,
ਸੰਤ ਸਮਾਜ ਦੇ ਮੁਖੀ,
ਸੰਤ ਸਮਾਜ ਦੇ ਮੁਖੀ। ਮੈਂ ਉਸ ਵੇਲੇ ਵੀ ਇਤਰਾਜ਼ ਕੀਤਾ ਸੀ ਵੀ ਇਹਨਾਂ ਦੋਨਾਂ ਵਿੱਚੋਂ ਕੋਈ ਵੀ ਕੈਲੰਡਰ ਦਾ ਮਾਹਰ ਨਹੀਂ ਹੈ, ਇਹਨਾਂ ਨੂੰ ਕੈਲੰਡਰ ਦੀਆਂ ਗਿਣਤੀਆਂ ਮਿਣਤੀਆਂ ਦਾ ਕੋਈ ਪਤਾ ਨਹੀਂ, ਤੇ ਜੇ ਕੈਲੰਡਰ ਦੇ ਵਿੱਚ ਕੋਈ ਖਾਮੀ ਲੱਗਦੀ ਹੈ ਉਹਦਾ ਇੱਕ ਤਰੀਕਾ ਹੈ, ਬਣਾਉਣ ਵਾਲਾ ਪਾਲ ਸਿੰਘ ਪੁਰੇਵਾਲ ਹੈ, ਤੁਸੀਂ ਕ੍ਰਿਟਿਕਸ ਨੂੰ ਸੱਦ ਲਓ, ਜੋ ਫੈਸਲਾ ਅੰਤਮ ਨਿਰਣਾ ਹੋਵੇ ਕੌਮ ਮੰਨ ਲਵੇ।
ਜੀ। ਬਿਲਕੁਲ। ਫਿਰ ਪਾਲ ਸਿੰਘ ਪੁਰੇਵਾਲ ਨੂੰ ਕਿਉਂ ਨਹੀਂ ਲਿਆ ਗਿਆ?
ਉਹ ਫਿਰ ਜੇ ਉਹਨਾਂ ਨੂੰ ਬੁਲਾਉਂਦੇ ਤਾਂ ਫਿਰ ਖਤਮ ਨਹੀਂ ਸੀ ਹੋਣਾ।
ਜੀ।
ਗੱਲ ਤਾਂ ਮਨਸ਼ਾ ਤਾਂ ਖਤਮ ਕਰਨ ਦੀ ਸੀ, ਸੋਧਣ ਦੀ ਤਾਂ ਹੈ ਨਹੀਂ ਸੀ। ਜੇ ਕੋਈ ਨੁਕਸ ਦੂਰ ਕਰਨੇ ਹੁੰਦੇ ਫਿਰ ਤਾਂ ਦੋਨੋਂ ਧਿਰਾਂ ਬੈਠ ਕੇ ਉਹ ਕਹਿੰਦੀਆਂ ਵੀ ਸਾਡੇ ਆਹ ਓਬਜੈਕਸ਼ਨਸ ਹੈ, ਤੁਸੀਂ ਸਾਡੀ ਤਸੱਲੀ ਕਰਾਓ। ਜੇ ਤਸੱਲੀ ਹੋ ਜਾਂਦੀ, ਜਿਹੜੀ ਤਸੱਲੀ ਹੋ ਜਾਂਦੀ ਕੌਮ ਉਹਨੂੰ ਮੰਨ ਲੈਂਦੀ।
ਆਬਜੈਕਸ਼ਨ ਮੁੱਖ ਤੌਰ ਤੇ ਲੈ ਕੇ ਕੌਣ ਆਇਆ ਸੀਗਾ?
ਇਹ ਸੰਤ ਸਮਾਜ ਦਾ ਇੱਕ ਹਿੱਸਾ ਸੀ ਜਿਹਦੇ ਵਿੱਚ ਸੰਤ ਸਮਾਜ ਦੇ ਮੁਖੀ ਨੇ ਮੁੱਖ ਭੂਮਿਕਾ ਨਿਭਾਈ।
ਉਹਨਾਂ ਨੂੰ ਹੀ ਫਿਰ ਮੈਂਬਰ ਬਣਾ ਦਿੱਤਾ ਗਿਆ।
ਹਾਂ, ਉਹਨਾਂ ਨੂੰ ਮੈਂਬਰ ਬਣਾ ਦਿੱਤਾ ਗਿਆ।
ਜੀ।
ਤੇ ਮੈਂ ਉਸ ਵੇਲੇ ਜਦੋਂ ਇਹ ਇਤਰਾਜ਼ ਕੀਤਾ ਫਿਰ ਸਾਡੀ ਇੱਕ, ਕਿਉਂਕਿ ਉਹਨੂੰ ਅਪਰੂਵ ਕਰਨ ਦੇ ਲਈ ਐਗਜ਼ੈਕਟਿਵ 'ਚ ਆਉਣਾ ਸੀ, ਐਗਜ਼ੈਕਟਿਵ 'ਚ ਆਇਆ।
ਜੀ।
ਐਗਜ਼ੈਕਟਿਵ ਦੇ ਵਿੱਚ ਇੱਕ ਲਾਈਨ ਦਾ ਹੀ ਮਤਾ ਸੀ ਕਿਉਂਕਿ ਸਪੈਸ਼ਲ ਮੀਟਿੰਗ ਸੀ, ਉਹ ਸਪੈਸ਼ਲ ਮੀਟਿੰਗ ਦੇ ਵਿੱਚ ਇੱਕੋ ਹੀ ਏਜੰਡਾ ਡਿਸਕਸ ਕੀਤਾ ਜਾਂਦਾ ਤੇ ਉਹਦੇ ਵਿੱਚ ਸੀ Nanakshahi Calender 'ਤੇ ਸੋਧਾਂ ਬਾਰੇ ਵਿਚਾਰ ਕਰਨ ਦੇ ਲਈ, ਜਿਹੜੀਆਂ ਸੋਧਾਂ ਇਹਨਾਂ ਦੋ ਮੈਂਬਰਾਂ ਨੇ ਦਿੱਤੀਆਂ ਸੀ। ਤੇ ਮੈਂ ਮਨ ਬਣਾ ਚੁੱਕਾ ਸੀ ਵੀ ਜਾਂ ਮੈਂ ਰਿਜ਼ਾਈਨ ਕਰ ਦੂੰਗਾ ਤੇ ਜਾਂ ਇਹਨਾਂ ਜਿਹੜੀਆਂ ਅਖੌਤੀ ਸੋਧਾਂ ਦਾ ਵਿਰੋਧ ਕਰੂੰਗਾ।
ਜੀ।
ਤੇ ਮੈਂ ਮੀਟਿੰਗ ਵਿੱਚ ਜਾ ਕੇ ਕਿਹਾ, ਮੈਂ ਕਿਹਾ ਵੀ ਮੈਂ ਆਪਣੇ ਵਿਚਾਰ ਦੇਣੇ ਆ। ਅਤੇ ਬਾਕੀ ਮੈਂਬਰਾਂ ਦੀ ਰਾਏ ਸੀ, ਜਿਵੇਂ ਰੌਲਾ ਪੈਂਦਾ ਹੁੰਦਾ ਵੀ ਨਹੀਂ ਜੀ ਛੱਡੋ ਰਾਏ ਕਾਹਦੀ, ਅਕਾਲ ਤਖਤ ਨੇ ਕਹਿ ਦਿੱਤਾ ਜੀ ਹੁਣ ਪ੍ਰਵਾਨ ਕਰੋ, ਪ੍ਰਵਾਨ ਕਰੋ। ਮੈਂ ਕਿਹਾ ਨਹੀਂ, ਮੈਂ ਤਾਂ ਵਿਚਾਰ ਦਊਂਗਾ। ਅਤੇ ਮੈਂ ਉੱਠ ਕੇ ਕਿਹਾ ਵੀ ਦੱਸੋ ਕਿਹਦੇ ਨਾਲ ਗੱਲ ਕਰਾਂ ਜਿਹੜਾ ਕੈਲੰਡਰ ਦਾ ਮਾਹਰ ਹੈ। ਮੈਂ ਕਿਹਾ ਮੱਕੜ ਸਾਹਿਬ, ਤੁਸੀਂ ਕਮੇਟੀ ਦੇ ਮਾਹਰ ਹੋ, ਤੁਸੀਂ ਕਮੇਟੀ ਦੇ ਮੈਂਬਰ ਸੀ, ਤੁਸੀਂ ਦੱਸੋ ਮੇਰੇ ਸਵਾਲਾਂ ਦੇ ਜਵਾਬ ਵੀ ਆਹ ਕਿਵੇਂ ਕਰੋਗੇ ਤੁਸੀਂ, ਕਿਵੇਂ ਮੈਨੇਜ ਕਰੋਗੇ।
ਜੀ।
ਕੁਛ ਮੈਂ ਜਿਹੜੇ ਸਵਾਲ ਦੱਸੇ ਉਹਨਾਂ ਨੂੰ, ਕਿਸੇ ਕੋਲ ਸਵਾਲ ਦਾ ਜਵਾਬ ਨਹੀਂ ਸੀ। ਤਕਰੀਬਨ ਅੱਧੇ ਤੋਂ ਵੱਧ ਮੈਂਬਰ ਇਹ ਗੱਲ ਕਹਿਣ ਲੱਗ ਪਏ ਵੀ ਗੱਲ ਠੀਕ ਹੈ, ਵੀ ਇਹਨੂੰ ਥੋੜ੍ਹਾ ਜਿਹਾ ਹੋਰ ਵਿਚਾਰ ਲੈਣਾ ਚਾਹੀਦਾ, ਇਹਨੂੰ ਅਲਟੀਮੇਟਲੀ ਖਤਮ ਨਹੀਂ ਕਰਨਾ ਚਾਹੀਦਾ।
ਜੀ।
ਅਤੇ ਪਰੰਤੂ ਅਖੀਰ ਦੇ ਵਿੱਚ ਜਦੋਂ ਮੱਕੜ ਸਾਹਿਬ ਨੇ ਇਹ ਗੱਲ ਕਹਿ ਦਿੱਤੀ ਵੀ ਗੱਲਾਂ ਠੀਕ ਵੀ ਤੁਹਾਡੀਆਂ ਹੋ ਸਕਦੀਆਂ, ਪਰ ਇਹ ਉੱਪਰੋਂ ਹੁਕਮ ਆਇਆ।
ਜੀ।
ਅਤੇ ਮੈਂ ਉਹਨਾਂ ਨੂੰ ਇਹ ਕਿਹਾ, ਹਾਂ, ਮੈਂ ਉਹਨਾਂ ਨੂੰ ਇਹ ਗੱਲ ਕਹੀ ਸੀ ਵੀ ਉੱਪਰੋਂ ਹੁਕਮ ਜਿੱਥੋਂ ਮਰਜ਼ੀ ਆਇਆ, ਉੱਪਰ ਵਾਲਿਆਂ ਦੇ ਉੱਪਰ ਵੀ ਕਿਸੇ ਦਾ ਹੁਕਮ ਚੱਲਦਾ।
ਕਰਨਾ ਹੀ ਪੈਣਾ। ਬਿਲਕੁਲ।
ਆਪਾਂ ਪੰਥ ਨੂੰ ਵੀ ਜਵਾਬਦੇਹ ਹਾਂ ਅਤੇ ਪੰਥ ਦੇ ਲਈ ਕੋਈ ਐਸੀ ਦੁਬਿਧਾ ਨਾ ਖੜ੍ਹੀ ਕਰੀਏ ਜਿਹਦਾ ਕੱਲ੍ਹ ਨੂੰ ਕੋਈ ਵੱਡਾ ਸੰਕਟ ਖੜ੍ਹਾ ਹੋ ਜਾਏ। ਉਹ ਮੈਨੂੰ ਕਹਿੰਦੇ ਕੀ ਦੁਬਿਧਾ ਕੀ ਖੜ੍ਹੀ ਹੋ ਸਕਦੀ ਹੈ? ਮੈਂ ਕਿਹਾ ਦੇਖੋ, ਪਹਿਲੀ ਤਾਂ ਗੱਲ ਹੈ ਸੋਲਰ ਅਤੇ ਲੂਨਰ ਦੋਨੋਂ ਇਕੱਠੇ ਨਹੀਂ ਚੱਲ ਸਕਦੇ।
ਜੀ।
ਦੂਜੀ ਇਹ ਨਲਾਇਕੀ ਇਹ ਸਾਬਤ ਹੋਏਗੀ ਵੀ ਜਿਹੜੀ ਚੀਜ਼ 2003 ਤੋਂ ਲੈ ਕੇ 10 ਤੱਕ ਸਾਰੀ ਦੁਨੀਆ ਦੀਆਂ ਸਰਕਾਰਾਂ ਨੇ ਮੰਨੀ ਹੋਈ ਹੈ, ਉਹਨੂੰ ਤੁਸੀਂ ਖਤਮ ਕਰ ਦੇਣਾ, ਨਵੀਂ ਤੁਹਾਡੀ ਕਿਸੇ ਨੇ ਮੰਨਣੀ ਨਹੀਂ।
ਜੀ।
ਅਤੇ ਅਲਟੀਮੇਟਲੀ ਇਹ ਤੁਸੀਂ Nanakshahi Calender ਦਾ ਜਿਹੜਾ ਸਿੱਖ ਅੱਡਰੀ ਹਸਤੀ ਦਾ ਪ੍ਰਤੀਕ ਹੈ, ਉਹਦਾ ਭੋਗ ਪਾਉਣ ਦੀ ਤਿਆਰੀ ਹੈ।
ਬਿਲਕੁਲ।
ਅਤੇ ਇਹਦੇ ਲਈ ਮੈਂ ਇਹਦੇ ਵਿੱਚ ਸ਼ਾਮਲ ਨਹੀਂ ਹੋਣਾ। ਅਤੇ ਮੈਂ ਉਸ ਵੇਲੇ ਪ੍ਰੋਟੈਸਟ ਕੀਤਾ, ਲਿਖਤੀ ਤੌਰ 'ਤੇ ਵਿਰੋਧ ਕੀਤਾ। ਮੇਰੇ ਨਾਲ ਸਰਦਾਰ ਕਰਨੈਲ ਸਿੰਘ ਪੰਜੋਲੀ ਮੈਂਬਰ ਸੀ, ਬੀਬੀ ਰਵਿੰਦਰ ਕੌਰ ਸੀ ਹਰਿਆਣੇ ਤੋਂ। ਅਸੀਂ ਤਿੰਨੇ ਜਣੇ ਵਾਕਆਊਟ ਕਰਕੇ ਬਾਹਰ ਆ ਗਏ।
ਜੀ।
ਪਰੰਤੂ ਉਹ ਸਾਡੇ ਵਾਕਆਊਟ ਦੀ ਵੀ ਪਰਵਾਹ ਨਹੀਂ ਕੀਤੀ। ਪਹਿਲੀ ਵਾਰੀ ਸ਼ਾਇਦ ਹੋਇਆ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਆਫਿਸ ਬੀਅਰਰ ਐਗਜ਼ੈਕਟਿਵ ਦੇ ਫੈਸਲੇ ਨੂੰ ਬਾਈਕਾਟ ਕਰਕੇ ਬਾਹਰ ਆਇਆ ਸੀ।
ਜੀ।
ਪਰੰਤੂ ਇਹ ਸੁਣੀ ਫਿਰ ਵੀ ਨਹੀਂ ਗਈ।
ਫਿਰ ਵੀ ਉਹਨਾਂ ਨੇ ਜੋ ਕਰਨਾ ਸੀ ਉਹ ਕਰ ਹੀ ਦਿੱਤਾ। ਤੇ ਉੱਪਰੋਂ ਕਿਉਂਕਿ ਹੁਕਮ ਸੀ, ਉੱਪਰੋਂ ਤੋਂ ਕੀ ਭਾਵ ਸੀ ਉਹਨਾਂ ਦਾ, ਉਹਨਾਂ ਲਈ ਕੌਣ ਉੱਪਰੋਂ?
ਸਰਕਾਰੀ ਧਿਰ ਨੂੰ ਉਹਨਾਂ ਨੇ ਸਮਝਾਈ ਸੀ ਗੱਲ ਇਹ।
ਜੀ।
ਅਤੇ ਦੂਸਰੀ ਗੱਲ ਉਹਦੇ 'ਚ ਇਹ ਸੀ ਵੱਡੀ ਜਿਹੜੀ ਮੈਂ ਮਹਿਸੂਸ ਕਰਦਾ ਸੀ ਵੀ ਇਹ ਬੰਦੇ ਹੁਣ ਉਹ ਨੇ ਜਿਹੜੇ ਇਸ ਅਖੌਤੀ ਸੋਧਾਂ ਕਰਾ ਕੇ ਕਹਿਣਗੇ ਵੀ ਹੁਣ ਅਕਾਲ ਤਖਤ ਨੇ ਪ੍ਰਵਾਨ ਕਰ ਲਈਆਂ, ਇਹਨਾਂ ਨੂੰ ਮੰਨੋ। ਮੈਂ ਇਹ ਦਲੀਲ ਦਿੱਤੀ ਸੀ ਵੀ ਜਦੋਂ ਇਹ ਗੱਲ ਇਹ ਕਹਿਣਗੇ ਤੇ ਲੋਕ ਇਹ ਵੀ ਪੁੱਛਣਗੇ ਵੀ 2003 ਦੇ ਵਿੱਚ ਵੀ ਅਕਾਲ ਤਖਤ ਤੋਂ ਜਾਰੀ ਹੋਇਆ ਸੀ ਕੈਲੰਡਰ, ਉਹ 10 ਤੱਕ ਇਹਨਾਂ ਨੇ ਕਿਉਂ ਨਹੀਂ ਮੰਨਿਆ?
ਬਿਲਕੁਲ।
ਜਿਹੜਾ ਅਕਾਲ ਤਖਤ ਤੋਂ ਜਾਰੀ ਹੋਇਆ ਕੈਲੰਡਰ ਇਹਨਾਂ ਨੇ ਨਹੀਂ ਮੰਨਿਆ, ਇਹ ਹੁਣ ਅਕਾਲ ਤਖਤ ਦਾ ਡਰਦੇ ਕਿ ਸਿੱਖਾਂ ਨੂੰ ਜ਼ਬਰਦਸਤੀ ਮਨਾਉਣਗੇ?
ਬਿਲਕੁਲ। ਭੌਰ ਸਾਹਿਬ, ਕਿਹੜੀਆਂ ਸੋਧਾਂ ਉੱਥੇ ਲਿਆਂਦੀਆਂ ਗਈਆਂ ਜਿਹੜੀਆਂ ਮੌਜੂਦਾ Nanakshahi Calender ਦੇ ਵਿੱਚ ਹੁਣ ਕੀਤੀਆਂ ਨੇ?
ਮੈਂ ਤਾਂ ਇਹ ਸਮਝਦਾ ਵੀ ਸੋਧਾਂ ਨਹੀਂ, ਇਹਨੂੰ ਸੋਧ ਹੀ ਦਿੱਤਾ ਗਿਆ, ਇਹਦਾ ਛੱਡਿਆ ਹੀ ਕੁਛ ਨਹੀਂ। ਇਸ ਕੈਲੰਡਰ ਦਾ ਜਿਹੜਾ ਓਰੀਜਨਲ Nanakshahi Calender ਸੀ, ਉਹ ਇੱਕ ਅਹਿਮ ਦਸਤਾਵੇਜ਼ ਬਣ ਗਿਆ ਸੀ ਔਰ ਸਾਰੀ ਦੁਨੀਆ ਦੇ ਵਿੱਚ ਇਹ ਗੱਲ ਪ੍ਰਚਾਰੀ ਜਾਣ ਲੱਗ ਪਈ ਸੀ।
ਜੀ।
ਅਤੇ ਲੋਕ ਜਿਹੜੇ ਐਵੇਂ ਹੁਣ ਗੱਲਾਂ ਕਰੀ ਜਾਂਦੇ ਆ ਲੋਕ ਵੀ ਜੀ ਇਹ ਕੋਈ ਹਿੰਦੂ ਭਰਾਵਾਂ ਦਾ ਆਪਣਾ ਕੈਲੰਡਰ ਹੈ, ਮੁਸਲਮਾਨਾਂ ਦਾ ਆਪਣਾ ਕੈਲੰਡਰ ਹੈ, ਈਸਾਈਆਂ ਦਾ ਆਪਣਾ ਕੈਲੰਡਰ ਹੈ, ਬੋਧੀਆਂ ਦਾ, ਜੈਨੀਆਂ ਦਾ ਆਪਣਾ ਕੈਲੰਡਰ ਹੈ।
ਹੂੰ।
ਅਤੇ ਸਾਡਾ ਜੇ ਸਿੱਖਾਂ ਦਾ ਇੱਕ ਤਰੀਕਾਂ ਹੀ ਮਿੱਥਣੀਆਂ ਸੀ, ਜੇ ਅਸੀਂ ਉਹ ਮਿੱਥ ਲਈਆਂ ਸੀ ਤਾਂ ਉਹਦਾ ਕਿਸੇ ਨੂੰ ਕੀ ਇਤਰਾਜ਼ ਸੀ?
ਪਰ ਕੋਈ ਵੀ ਐਸੇ ਲੋਕ ਸੀ ਵਿੱਚ ਬੈਠੇ ਜਿਹੜੇ ਨਹੀਂ ਸੀ ਚਾਹੁੰਦੇ ਕੋਈ ਸਿੱਖਾਂ ਦਾ ਅੱਡਰਾ ਕੈਲੰਡਰ, ਅੱਡਰੀ ਹਸਤੀ ਦਾ ਪ੍ਰਤੀਕ ਕੋਈ ਬਣ ਜਾਏ।
ਜੀ। ਔਰ ਨਾਲ ਹੀ ਨਾਲ ਇਹ ਵੀ ਖੁੱਲ੍ਹੇ ਤੌਰ ਤੇ ਕਿਹਾ ਜਾਂਦਾ ਕਿ ਆਰਐਸਐਸ ਦੀ ਘੁਸਪੈਠ ਹੈ, ਕਿ ਆਰਐਸਐਸ ਹੀ ਇਹ ਕੰਮ ਕਰਵਾ ਰਹੀ ਹੈ ਕਿਉਂਕਿ ਉਹਨਾਂ ਨੂੰ ਨਹੀਂ ਮਨਜ਼ੂਰ ਕਿ ਸਿੱਖਾਂ ਦਾ ਜਿਹੜਾ ਸਿੱਖ ਇੱਕ ਵੱਖਰੀ ਤੇ ਅੱਡਰੀ ਹਸਤੀ ਵਜੋਂ ਇਹਨਾਂ ਦਾ ਨਾਮ ਹੈ ਜਿਹੜਾ ਲਿਆ ਜਾਵੇ।
ਦੇਖੋ, ਕੋਈ ਜੋ ਮਰਜ਼ੀ,
ਤੁਸੀਂ ਐਸਜੀਪੀਸੀ ਦੇ ਅੰਦਰ ਹੋ, ਕਿੰਨਾ ਕੁ ਆਰਐਸਐਸ ਦਾ ਦਖਲ ਹੈ?
ਦੇਖੋ ਜ਼ਾਹਰਾ ਤੌਰ 'ਤੇ ਤਾਂ ਨਹੀਂ ਕੋਈ ਹੁੰਦਾ। ਇੱਦਾਂ ਦੇ ਜਿਹੜੇ ਪਲਾਨਰਸ ਹੁੰਦੇ ਆ, ਉਹ ਆਗੂਆਂ ਦੇ ਰਾਹੀਂ ਸ਼ਰਾਰਤ ਕਰਦੇ ਹੁੰਦੇ ਆ, ਕਿਉਂਕਿ ਉਹ ਕਦੀ ਜ਼ਾਹਰਾ ਤੌਰ 'ਤੇ ਤਾਂ ਆ ਨਹੀਂ ਸਕਦੇ।
ਜੀ ਜੀ
ਉਹ ਭੇਸ ਵੀ ਸਿੱਖਾਂ ਵਾਲਾ ਰੱਖਣਗੇ ਅਤੇ ਕਰਨਗੇ ਵੀ ਉਹ ਗੁਪਤ ਗੰਢ ਤੋਂ ਪੈਸੀ ਕਰਨਗੇ ਜਿਹੜੇ ਨਹੀਂ ਸਮਝ ਲੱਗ ਸਕਦੀ।
ਜੀ ਜੀ।
ਪਰ ਮੈਂ ਇਹ ਸਮਝਦਾ ਵੀ ਜਦੋਂ ਕੋਈ ਐਸਾ ਡਾਕੂਮੈਂਟ ਬਣ ਜਾਏ ਜਿਹੜਾ ਸਾਰੀ ਦੁਨੀਆ ਦੇ ਵਿੱਚ ਪ੍ਰਚਲਿਤ ਅਤੇ ਪ੍ਰਵਾਨਿਤ ਹੋ ਜਾਏ, ਉਹਨੂੰ ਜਿਸ ਬੇਕਿਰਕੀ ਨਾਲ, ਬੇਦਰਦੀ ਨਾਲ ਤੋੜਿਆ ਗਿਆ, ਖਤਮ ਕੀਤਾ ਗਿਆ, ਉਹ ਆਪਣੇ ਆਪ ਦੇ ਵਿੱਚ ਇੱਕ ਐਸਾ ਕਾਲਾ ਅਧਿਆਇ ਆ ਜਿਹੜਾ ਕਦੀ ਮਾਫ ਨਹੀਂ ਕੀਤਾ ਜਾ ਸਕਦਾ।
ਹੂੰ ਜੀ। ਔਰ ਉਹ ਫਿਰ ਜਿਹੜਾ ਇਹ ਥੋਪਿਆ ਹੋਇਆ ਕੈਲੰਡਰ ਹੀ ਕਹਾਂਗੇ ਹੁਣ, ਉਸ ਦੇ ਲਾਗੂ ਹੋਣ ਤੋਂ ਬਾਅਦ ਕਿੰਨਾ ਨੁਕਸਾਨ ਹੋਇਆ ਸਾਡੇ ਇਤਿਹਾਸ ਨੂੰ, ਕਿੰਨੀ ਕੁ ਢਾਹ ਲੱਗੀ?
ਨੁਕਸਾਨ ਤਾਂ ਦੇਖੋ ਨਾ, ਪਹਿਲੀ ਵਾਰੀ ਜਦੋਂ ਪਹਿਲੇ ਸਾਲ ਇਹ ਕੈਲੰਡਰ ਮਨਾਇਆ, ਗੁਰੂ ਤੇਗ ਬਹਾਦਰ ਸਾਹਿਬ ਦਾ ਪ੍ਰਕਾਸ਼ ਦਿਹਾੜਾ ਉਸ ਦਿਨ ਆ ਗਿਆ ਜਦੋਂ ਦਸਵੇਂ ਪਾਤਸ਼ਾਹ ਦਾ ਦਿਹਾੜਾ ਸੀ, ਅਤੇ ਜਥੇਦਾਰ ਸਾਹਿਬਾਨ ਨੇ ਇੱਕ ਬਿਆਨ ਦੇ ਉੱਤੇ ਉਹ ਤਰੀਕ ਬਦਲੀ।
ਬਿਲਕੁਲ। ਜੀ ਬਿਲਕੁਲ।
ਜਿਹੜਾ ਕੈਲੰਡਰ ਜਥੇਦਾਰ ਦੇ ਇੱਕ ਬਿਆਨ 'ਤੇ ਬਦਲ ਸਕਦਾ, ਉਹ ਮੈਥਮੈਟੀਕਲੀ ਕਿੰਨਾ ਠੀਕ ਹੋ ਸਕਦਾ?
ਜੀ ਜੀ।
ਉਹਨਾਂ ਨੇ ਇੱਕ ਬਿਆਨ ਦੇ ਉੱਤੇ ਹੀ ਬਦਲ ਦਿੱਤਾ। ਫਿਰ ਇੱਕ ਸਮਾਂ ਐਸਾ ਆਇਆ, ਉੱਧਰੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਆ ਗਿਆ ਇਸ ਕੈਲੰਡਰ ਮੁਤਾਬਕ, ਉੱਧਰੋਂ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਨ ਉਸੇ ਦਿਨ ਆ ਗਿਆ, ਫਿਰ ਉਹ ਬਿਆਨ ਦੇ ਆਧਾਰ 'ਤੇ ਬਦਲਿਆ।
ਬਿਲਕੁਲ, ਕਦੇ ਨਹੀਂ ਸੀ ਆਇਆ ਅੱਜ ਤੱਕ। ਹੂੰ
ਮਤਲਬ ਇਹ ਚੀਜ਼ਾਂ ਐਸੀਆਂ ਸੀਗੀਆਂ ਜਿਹੜੀਆਂ ਨੂੰ ਨਾ ਮੈਥਮੈਟੀਕਲੀ ਦੇਖਿਆ ਗਿਆ ਨਾ ਕੋਈ ਹੋਰ, ਬਸ ਸਿਰਫ ਇੱਕ ਸੀ ਮਨ ਵਿੱਚ ਇਹ ਖਤਮ ਕਰਨਾ, ਉਹ ਖਤਮ ਕਰਕੇ ਰੱਖਤਾ।
ਜੀ। ਔਰ ਸੰਗਤ ਨੇ ਉਸ ਨੂੰ ਮੰਨਿਆ। ਸੰਗਤ ਕਿੰਨੀ ਕੁ ਦੁਬਿਧਾ ਹੈਗੀ ਹੈ ਅੱਜ ਕੌਮ ਦੇ ਵਿੱਚ?
ਦੇਖੋ, ਜਿਹੜੀ ਜਾਗਰੂਕ ਸੰਗਤ ਹੈ, ਜਿਹੜੀ ਸਿਆਣੀ ਸੰਗਤ ਹੈ, ਸਮਝਦੀ ਹੈ, ਜਿਨ੍ਹਾਂ ਨੂੰ ਕੈਲੰਡਰ ਦੀ ਸੋਝੀ ਹੈ, ਉਹ ਇਸ ਗੱਲ ਨੂੰ ਸਮਝ ਰਹੇ ਆ ਵੀ ਇਹ ਬਿਲਕੁਲ ਅਨਿਆਂ ਧੱਕਾ ਹੋਇਆ।
ਹੂੰ
ਅਤੇ ਜੇ ਉਹਦੇ ਵਿੱਚ ਕੋਈ ਹੋ ਸਕਦਾ ਕੋਈ ਕਮੀ ਪੇਸ਼ੀ ਨਜ਼ਰ ਆਉਂਦੀ ਹੋਵੇ, ਇਹਦੇ ਵਿੱਚ ਕੀ ਦਿੱਕਤ ਸੀ ਜੀ? ਜੇ ਕਿਸੇ ਨੂੰ ਕਮੀ ਪੇਸ਼ੀ ਆਉਂਦੀ ਉਹ ਪੁਆਇੰਟ ਆਊਟ ਕਰੇ, ਜਿਹਨੇ ਬਣਾਇਆ ਉਹ ਬਹਿ ਜਾਏ, ਦੋ ਚਾਰ ਹੋਰ ਐਕਸਪਰਟ ਬਹਿ ਜਾਣ, ਜਿੱਥੇ ਕੋਈ ਕਮੀ ਪੇਸ਼ੀ ਦੂਰ ਕਰ ਲਓ।
ਬਿਲਕੁਲ।
ਇਹ ਕੌਮ ਦੇ ਡਾਕੂਮੈਂਟ ਨੂੰ ਇੱਦਾਂ ਖਤਮ ਕਰਕੇ ਰੱਖ ਦਿੱਤਾ।
ਜੀ। ਹੁਣ ਦੁਬਾਰਾ ਇਸ ਦੇ ਵਿੱਚ ਨਹੀਂ ਸੋਧ ਹੋ ਸਕਦੀ ਮੁੜ ਤੋਂ ਉਹ ਕੈਲੰਡਰ ਹੈ ਜਿਹੜਾ, ਕਿਉਂਕਿ ਉਦੋਂ ਵੀ ਕੁਝ ਲੋਕਾਂ ਨੇ, ਤੁਸੀਂ ਕਹਿੰਦੇ ਹੋ ਕਿ ਅਕਾਲ ਤਖਤ ਸਾਹਿਬ ਤੇ ਜਾ ਕੇ ਇਹ ਸ਼ਿਕਾਇਤ ਕੀਤੀ ਜਾਂ ਜੋ ਵੀ ਆਪਣਾ ਦਰਜ ਕਰਵਾਇਆ ਕਿ ਉਸ Nanakshahi Calender ਦੇ ਵਿੱਚ ਸੋਧਾਂ ਹੋਣੀਆਂ ਚਾਹੀਦੀਆਂ ਨੇ। ਹੁਣ ਵੀ ਕੋਈ ਕਰ ਸਕਦਾ? ਕਿ ਆਮ ਸਿੱਖ ਕਰ ਸਕਦਾ?
ਵਕਤ ਆਏਗਾ, ਜ਼ਰੂਰ ਹੋਏਗੀ।
ਜੀ
ਔਰ ਜਿਹੜੇ ਕੈਲੰਡਰ ਸੋਧਣ ਵਾਲੇ ਆ, ਇਹਨਾਂ ਦਾ ਤਾਂ ਜੇ ਇੱਥੇ ਵੀ ਮਨ ਨਹੀਂ ਭਰਿਆ, ਇਹ ਤਾਂ ਮਰਿਆਦਾ ਨੂੰ ਵੀ ਸੋਧਣ ਨੂੰ ਫਿਰਦੇ ਆ, ਨਿਤਨੇਮ ਵੀ ਸੋਧਣ ਲਈ ਫਿਰਦੇ ਆ।
ਜੀ
ਇਹ ਤਾਂ ਕਹਿੰਦੇ ਜੋ ਅਕਾਲ ਤਖਤ ਸਾਹਿਬ ਦੀ ਪੰਥ ਪ੍ਰਵਾਨਿਤ ਮਰਿਆਦਾ, ਉਹਨੂੰ ਵੀ ਸਾਡੇ ਮੁਤਾਬਕ ਬਣਾਓ।
ਦੋ ਤਰ੍ਹਾਂ ਦੀ ਰਹਿਣੀ ਸਿੱਖ ਜਿਉਂਦਾ ਪੰਥਕ ਰਹਿਤ ਮਰਿਆਦਾ ਮੁਤਾਬਕ, ਇੱਕ ਸ਼ਖਸੀ ਰਹਿਣੀ ਹੈ, ਇੱਕ ਪੰਥਕ ਰਹਿਣੀ।
ਬਿਲਕੁਲ।
ਸੰਪਰਦਾ ਦੀ ਆਪਣੀ ਮਰਿਆਦਾ ਹੋ ਸਕਦੀ ਹੈ ਕਿਸੇ ਦੀ ਵੀ, ਹਜ਼ਾਰਾਂ ਹੀ ਸੰਪਰਦਾਵਾਂ ਨੇ, ਅਨੇਕਾਂ ਸੰਪਰਦਾਵਾਂ ਨੇ ਖਾਲਸਾ ਪੰਥ 'ਚ, ਪਰੰਤੂ ਪੰਥਕ ਤੌਰ ਤੇ ਜਿਹੜੀ ਪੰਥਕ ਮਰਿਆਦਾ ਉਹ ਸ੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ।
ਜੀ ਜੀ। ਜੀ ਬਿਲਕੁਲ।
ਜਿਹੜੇ ਅੱਜ ਸ੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਬਦਲਣ ਦੀਆਂ ਗੱਲਾਂ ਕਰ ਰਹੇ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਕੀ ਸੰਪਰਦਾਵਾਂ ਦੀ ਸਾਰੀਆਂ ਦੀ ਇੱਕ ਮਰਿਆਦਾ? ਉਹ ਪਹਿਲਾਂ ਆਪਸ ਵਿੱਚ ਹੀ ਤਾਂ ਇੱਕ ਕਰ ਲੈਣ। ਤੇ ਪੰਥ ਨੇ ਇਸੇ ਕਰਕੇ ਸ਼ਾਇਦ ਆਗਿਆ ਦਿੱਤੀ ਹੋਵੇ ਵੀ ਤੁਸੀਂ ਡੇਰਿਆਂ ਸੰਪਰਦਾਵਾਂ 'ਚ ਆਪੋ ਆਪਣੀ ਮਨਾਈ ਜਾਓ, ਪਰ ਪੰਥਕ ਤੌਰ ਤੇ ਵਿਚਰਨ ਲੱਗਿਆਂ ਪੰਥਕ ਮਰਿਆਦਾ ਦਾ ਧਿਆਨ ਰੱਖੋ।
ਸੋ ਆਮ ਤੌਰ ਤੇ ਦੇਖੀਏ, ਜਿਸ ਤਰ੍ਹਾਂ ਐਸਜੀਪੀਸੀ ਦੇ ਨੁਮਾਇੰਦੇ ਨੇ, ਤੁਸੀਂ ਵੀ ਐਸਜੀਪੀਸੀ ਦੇ ਜਨਰਲ ਸਕੱਤਰ ਹੋ, ਆਮ ਤੌਰ ਤੇ ਹੁੰਦੇ ਨੇ ਉਹ, ਉਹਨਾਂ ਤੋਂ ਕੋਈ ਵੀ ਸਵਾਲ ਪੁੱਛਿਆ ਜਾਵੇ ਤਾਂ ਉਹ ਮੁੱਖ ਤੌਰ ਤੇ ਹਰ ਕਿਸੇ ਗੱਲ ਤੋਂ ਕਿਨਾਰਾ ਕਰਦੇ ਕਿ ਨਹੀਂ, ਸਭ ਕੁਝ ਠੀਕ ਚੱਲ ਰਿਹਾ। ਤੁਸੀਂ ਬੜੀ ਬੇਬਾਕੀ ਨਾਲ ਬੋਲਦੇ ਹੋ, ਤੁਹਾਨੂੰ ਕੋਈ ਪਰੇਸ਼ਾਨੀਆਂ ਨਹੀਂ ਆਉਂਦੀਆਂ? ਕਿਸ ਤਰ੍ਹਾਂ ਦੇ ਮਾਹੌਲ ਹੈ ਇਸ ਟਾਈਮ, ਇਹ ਵੀ ਜਾਣਨਾ ਚਾਹਾਂਗੇ।
ਦੇਖੋ, ਮੈਂ 12 ਤਰੀਕ ਨੂੰ ਮਹਾਰਾਜ ਦੇ ਸਰੂਪਾਂ ਦੀ ਬੇਅਦਬੀ ਹੋਈ ਹੈ ਬੁਰਜ ਜਵਾਹਰ ਸਿੰਘ ਵਾਲਾ, ਤੇ ਸਿੰਘਾਂ ਨੇ ਉਸੇ ਦਿਨ ਸ਼ਾਂਤਮਈ ਪ੍ਰੋਟੈਸਟ ਸ਼ੁਰੂ ਕਰਤਾ।
ਜੀ ਜੀ।
14 ਤਰੀਕ ਨੂੰ ਸਤਿਨਾਮ ਵਾਹਿਗੁਰੂ ਕਰਦਿਆਂ ਦਾ, ਜਾਪ ਕਰਦਿਆਂ ਦਾ ਧਰਨਾ ਜ਼ਬਰਦਸਤੀ ਉਠਾ ਲਿਆ ਗਿਆ ਪੰਜਾਬ ਦੀ ਸਰਕਾਰ ਵੱਲੋਂ, ਔਰ ਅੰਨ੍ਹੇਵਾਹ ਗੋਲੀ ਚਲਾ ਕੇ 2 ਸਿੰਘ ਸ਼ਹੀਦ ਕਰ ਦਿੱਤੇ, ਅਨੇਕਾਂ ਹੀ ਜ਼ਖਮੀ ਹੋ ਗਏ। ਇਹ 14 ਤਰੀਕ ਦੀ ਘਟਨਾ। ਤੇ ਮੈਂ ਬਹੁਤ, ਮੇਰਾ ਮਨ ਦੇ ਉੱਤੇ ਬੜਾ ਬੋਝ ਸੀ ਵੀ ਜੇ ਪੰਥਕ ਸਰਕਾਰ ਅਖਵਾਉਣ ਵਾਲਿਆਂ ਦੇ ਰਾਜ ਵਿੱਚ ਹੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੋਵੇ ਤੇ ਸਿੱਖ ਸ਼ਾਂਤਮਈ ਪ੍ਰੋਟੈਸਟ ਕਰਦੇ ਹੋਣ, ਕਿਸੇ ਦਾ ਨੁਕਸਾਨ ਵੀ ਨਹੀਂ ਕੀਤਾ, ਨਿਤਨੇਮ ਕਰਦਿਆਂ ਦੇ ਉੱਤੇ ਗੋਲੀਆਂ ਮਾਰ ਦਿੱਤੀਆਂ ਜਾਣ, ਸਿੱਖ ਕਿੱਥੇ ਜਾਣਗੇ? ਉਹ ਮੇਰੇ ਮਨ ਤੇ ਬੜਾ ਵੱਡਾ ਬੋਝ ਸੀ। ਪਹਿਲਾਂ ਮੈਂ ਅੰਦਰੋਂ ਅੰਦਰੀ ਗੱਲ ਕਰਦਾ ਰਿਹਾ ਵੀ ਇਹਦਾ ਕੋਈ ਹੱਲ ਹੋ ਜਾਏ। ਮੈਂ 4 ਦਿਨ ਇੰਤਜ਼ਾਰ ਕੀਤਾ ਵੀ ਸ਼ਾਇਦ ਦੋਸ਼ੀ ਫੜ ਲਏ ਜਾਣ, ਨਹੀਂ ਫੜੇ ਗਏ। 18 ਤਰੀਕ ਨੂੰ ਫਿਰ ਮੈਂ ਅਕਾਲੀ ਦਲ ਦੇ ਸਾਰੇ ਅਹੁਦਿਆਂ ਤੋਂ ਤੇ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਦਿੱਤਾ।
ਜੀ।
ਉਸ ਦਿਨ ਤੋਂ ਬਾਅਦ, ਇਹ 18 ਅਕਤੂਬਰ ਦੀ ਗੱਲ ਹੈ, ਤੇ ਪਹਿਲਾਂ ਵੀ ਮਾੜੀ ਮਾੜੀ, ਕਿਉਂਕਿ ਮੈਨੂੰ ਜੋ ਮੇਰੀ ਡਿਊਟੀ ਸੀ ਪੰਥ ਦਾ ਨੁਮਾਇੰਦਾ ਹੋਣ ਦੇ ਨਾਤੇ ਮੈਨੂੰ ਉਹ ਕਰਨੀ ਪੈਂਦੀ ਸੀ।
ਹਾਂਜੀ।
ਪਹਿਲਾਂ ਜਥੇਦਾਰ ਸਾਹਿਬਾਨ ਨੇ ਇੱਕ ਗਲਤ ਬਿਆਨਬਾਜ਼ੀ ਕੀਤੀ ਵਡਭਾਗ ਸਿੰਘ ਦਾ ਜਨਮ ਦਿਨ ਮਨਾਉਣ ਬਾਰੇ, ਉੱਥੇ ਵੀ ਮੈਨੂੰ ਬੋਲਣਾ ਪਿਆ। ਫਿਰ ਉਹਨਾਂ ਨੇ ਸੌਦਾ ਸਾਧ ਨੂੰ ਚੋਰ ਮੋਰੀ ਰਾਹੀਂ ਮਾਫੀ ਦਿੱਤੀ, ਉਹ ਵੀ ਮੇਰਾ ਪੰਥਕ ਫਰਜ਼ ਸੀ, ਮੈਂ ਪੰਥ ਨੂੰ ਆਗਾਹ ਕਰਦਾ। ਤੀਜੀ ਘਟਨਾ ਇਹ ਹੋ ਗਈ ਤੇ ਮੈਨੂੰ ਤੇ ਉਸ ਵੇਲੇ ਤੋਂ ਹੀ ਉਹਨਾਂ ਨੇ ਇਹ ਸਮਝ ਲਿਆ ਵੀ ਇਹ ਤਾਂ ਜਿਵੇਂ ਕਿਸੇ ਦੂਜੇ ਮੁਲਕ ਦਾ ਵਸਿੰਦਾ ਹੁੰਦਾ।
ਜੀ।
ਤੇ ਮੈਨੂੰ ਇਸ ਗੱਲ ਦੀ ਕੋਈ ਚਿੰਤਾ ਵੀ ਨਹੀਂ ਹੈ। ਜਿਹੜੀ ਮੇਰੀ ਡਿਊਟੀ ਸੀ ਮੈਂ ਨਿਭਾ ਦਿੱਤੀ, ਪੰਥ ਨੂੰ ਸੁਚੇਤ ਕਰਨਾ ਮੇਰਾ ਫਰਜ਼ ਸੀ, ਮੈਂ ਕਰ ਦਿੱਤਾ।
ਜੀ ਜੀ।
ਮੇਰਾ ਕਿੰਨਾ ਕੁ ਰੋਲ ਹੈ, ਮੇਰੇ ਕੋਲੋਂ ਕੀ ਕੰਮ ਕਰਾਉਣਾ ਕਿਸੇ ਨੇ ਕਰਾਵੇ, ਨਹੀਂ ਕਰਾਉਣਾ ਨਾ ਕਰਾਵੇ।
ਜੀ ਜੀ। ਇਸ ਟਾਈਮ ਐਸਜੀਪੀਸੀ ਦੇ ਵਿੱਚ ਵੱਡਾ ਅਹੁਦਾ ਹੈ ਤੁਹਾਡੇ ਕੋਲ ਜਨਰਲ ਸਕੱਤਰ ਦਾ।
ਐਸਜੀਪੀਸੀ ਦਾ ਜਨਰਲ ਸੈਕਟਰੀ ਮੈਂ ਅੱਜ ਜੇ ਹੈਗਾ ਤਾਂ ਸੁਪਰੀਮ ਕੋਰਟ ਦੀ ਇੱਕ ਰੂਲਿੰਗ ਕਰਕੇ, ਜਿਸ ਦਿਨ ਉਹ ਖਤਮ ਹੋ ਜਾਊਗੀ ਤਾਂ ਮੈਂ ਉਹ ਵੀ ਛੱਡ ਦਿਆਂਗਾ।
ਬਿਲਕੁਲ। ਜੀ।
ਕਿਉਂਕਿ ਉੱਥੇ ਵੀ ਮੈਨੂੰ ਇੱਕ ਵਾਚ ਡੌਗ ਦੇ ਤੌਰ 'ਤੇ ਬਹਿਣਾ ਪੈਂਦਾ, ਜਿੰਨੀ ਕੁ ਮੈਂ ਹੋ ਸਕਦਾ ਪੰਥ ਦਾ ਭਲਾ ਕਰਨ ਦੀ ਕੋਸ਼ਿਸ਼ ਕਰਦਾ।
ਬਿਲਕੁਲ, ਔਰ ਤੁਸੀਂ ਬੈਠਦੇ ਹੋ ਹਰ ਮੀਟਿੰਗ ਦੇ ਵਿੱਚ ਕਿਉਂਕਿ ਤੁਹਾਡੇ ਕੋਲ ਅਹੁਦਾ ਹੈ।
ਹਾਂ, ਬੈਠਣਾ ਪੈਣਾ। ਹਾਂਜੀ,
ਪਰ ਇਹ ਵੀ ਜਾਣਨਾ ਚਾਹਾਂਗੇ, ਜਿੰਨੇ ਵੀ ਫੈਸਲੇ ਹੁੰਦੇ ਆ ਐਸਜੀਪੀਸੀ ਦੇ, ਜਿੰਨੇ ਵੀ ਕੰਮ ਹੁੰਦੇ ਨੇ, ਸਭ ਸਰਕਾਰੀ ਪ੍ਰੈਸ਼ਰ 'ਚ ਹੀ ਹੁੰਦੇ ਨੇ ਜਾਂ ਖੁਦ ਮੁਖਤਿਆਰ ਸੰਸਥਾ ਹੋਣ ਦੇ ਨਾਤੇ ਖੁਦ ਵੀ ਫੈਸਲੇ ਲੈਂਦੇ ਨੇ?
ਨਹੀਂ,
ਪੰਥ ਦੇ ਹਿੱਤਾਂ 'ਚ ਕਿੰਨਾ ਕੁ ਕੰਮ ਹੁੰਦਾ?
ਫੈਸਲੇ ਤਾਂ ਲੈਣੇ ਚਾਹੀਦੇ ਆ ਖੁਦ ਪੰਥਕ ਹਾਲਾਤਾਂ ਨੂੰ ਧਿਆਨ ਵਿੱਚ ਰੱਖ ਕੇ, ਪਰ ਹੁਣ ਜਿਹਦੀ ਗੋਲੀ ਹੋਵੇ ਨਾ, ਉਸ ਰਾਜੇ ਦਾ ਹੁਕਮ ਵੀ ਤਾਂ ਮੰਨਦੀ ਹੈ ਨਾ।
ਜੀ ਜੀ।
ਮੈਂਬਰਾਂ ਦੀ ਬਹੁ ਗਿਣਤੀ ਸ਼੍ਰੋਮਣੀ ਅਕਾਲੀ ਦਲ ਦੀ ਹੈ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਵੀ ਕਈ ਪ੍ਰੋਗਰਾਮ ਹੁੰਦੇ ਆ, ਉਹਨਾਂ ਵੱਲੋਂ ਵੀ ਕੋਈ ਸੁਝਾਅ ਹੁੰਦੇ ਆ, ਮੁੱਖ ਤੌਰ 'ਤੇ ਉਹਨਾਂ ਦਾ ਵੀ ਤਾਂ ਅਸਰ ਹੁੰਦਾ ਹੀ ਹੈ ਨਾ।
ਬਿਲਕੁਲ। ਜੀ।
ਅਤੇ ਉਹ ਸਮਾਂ ਲੰਘ ਗਿਆ ਜਦੋਂ ਇਹਨਾਂ ਸੰਸਥਾਵਾਂ ਦੇ ਮੁਖੀ ਖੁਦ ਮੁਖਤਿਆਰ ਫੈਸਲੇ ਲੈਂਦੇ ਸੀ।
ਜੀ।
ਉਹ ਆਗੂ ਹੁੰਦੇ ਸੀ ਕੌਮਾਂ ਦੇ।
ਹੂੰ।
ਅੱਜ ਕੌਮਾਂ ਦੇ ਆਗੂ ਇਹਨਾਂ ਸੰਸਥਾਵਾਂ 'ਤੇ ਨਹੀਂ ਬੈਠੇ, ਅੱਜ ਆਗੂਆਂ ਦੀਆਂ ਮਜਬੂਰੀਆਂ ਬੈਠੀਆਂ।
ਜੀ।
ਜੇ ਅੱਜ ਵੀ ਇਹਨਾਂ ਸੰਸਥਾਵਾਂ ਦੇ ਉੱਤੇ ਆਗੂ ਬੈਠੇ ਹੁੰਦੇ ਨਾ ਕਿਤੇ ਤਖਤਾਂ ਦੇ ਉੱਤੇ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਤੇ, ਮੈਨੂੰ ਇਹ ਬੜੇ ਦੁੱਖ ਨਾਲ ਕਹਿਣਾ ਪੈਂਦਾ ਵੀ ਅੱਜ ਆਗੂ ਨਹੀਂ ਬੈਠੇ, ਲੀਡਰਾਂ ਦੀਆਂ ਮਜਬੂਰੀਆਂ ਬੈਠੀਆਂ ਇਹਨਾਂ ਅਹੁਦਿਆਂ ਦੇ ਉੱਤੇ।
ਜੀ, ਜਿਸ ਕਰਕੇ ਸਭ ਕੁਝ ਹਰ ਕਾਸੇ ਨੂੰ ਢਾਹ ਲੱਗ ਰਹੀ ਹੈ, ਚਾਹੇ ਇਤਿਹਾਸ ਨੂੰ ਕਹਿ ਲਈਏ, ਚਾਹੇ ਸੰਸਥਾਵਾਂ ਨੂੰ ਕਹਿ ਲਈਏ। ਸੋ ਆਖਰੀ ਕੁਐਸਚਨ ਮੈਂ ਇਹ ਤੁਹਾਨੂੰ ਕਰਨਾ ਚਾਹਾਂਗੀ, ਜਿਸ ਤਰ੍ਹਾਂ Nanakshahi Calender ਦੇ ਵਿਸ਼ੇ ਤੇ ਅਸੀਂ ਵਿਚਾਰ ਕਰ ਰਹੇ ਸੀ, ਸੰਗਤ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ? ਕਿਉਂਕਿ ਸਾਡਾ ਵੀ ਇਹੀ ਕੋਸ਼ਿਸ਼ ਹੈ ਕਿ ਜੋ ਚੀਜ਼ਾਂ ਇਸ ਪ੍ਰੋਗਰਾਮ ਦੇ ਜ਼ਰੀਏ, ਕਿ ਜਿਸ ਤਰ੍ਹਾਂ ਮੌਜੂਦਾ Nanakshahi Calender ਹੈ ਉਸ ਨੂੰ ਬੜਾ ਸੋਧ ਕੇ ਇਹਨਾਂ ਨੇ ਥੋਪਿਆ ਹੋਇਆ ਸੰਗਤ ਦੇ ਉੱਤੇ ਬਿਨਾਂ ਸੰਗਤ ਦੀ ਪ੍ਰਵਾਨਗੀ ਤੋਂ। ਸੋ ਅਸੀਂ ਵੀ ਚਾਹੁੰਦੇ ਹਾਂ ਕਿ ਮੁੜ ਤੋਂ ਉਹੀ ਵਾਲਾ ਜਿਹੜਾ ਕੈਲੰਡਰ ਹੈ ਪੁਰਾਤਨ, ਉਹ ਲਾਗੂ ਹੋ ਸਕੇ। ਤੁਸੀਂ ਕੀ ਸੰਗਤ ਨੂੰ ਸੁਨੇਹਾ ਦੇਣਾ ਚਾਹੋਗੇ ਕਿ ਇਕਜੁੱਟ ਹੋ ਕੇ ਹੁਣ ਵੀ ਪ੍ਰੈਸ਼ਰ ਬਣਾਇਆ ਜਾ ਸਕਦਾ
ਬਿਲਕੁਲ ਬਣਾਇਆ ਜਾ ਸਕਦਾ, ਸੰਗਤ ਤੋਂ ਕੋਈ ਵੱਡਾ ਨਹੀਂ ਹੈ। ਸੰਗਤ ਨੇ ਤਾਕਤ ਦੇਣੀ ਹੈ, ਸੰਗਤ ਨੇ ਪ੍ਰਭੂ ਸੱਤਾ ਦੀ ਤਾਕਤ ਦੇਣੀ, ਸੰਗਤ ਨੇ ਹੀ ਸ਼੍ਰੋਮਣੀ ਕਮੇਟੀ ਦੇ ਮੈਂਬਰ ਬਣਾਉਣੇ ਆ, ਸੰਗਤ ਨੇ ਹੀ ਸਰਕਾਰ ਬਣਾਉਣੀ।
ਹੈ? ਜੀ। ਜੀ ਜੀ।
ਜੇ ਸੰਗਤ ਨਿਰਣਾ ਕਰ ਲੈ ਵੀ ਅਸੀਂ ਗਲਤ ਗੱਲ ਨਹੀਂ ਹੋਣ ਦੇਣੀ, ਤਾਂ ਕਿਸੇ ਦੀ ਮਜਾਲ ਨਹੀਂ ਵੀ ਉੱਥੇ ਕੋਈ ਗਲਤ ਫੈਸਲਾ ਲੈ ਲੈ।
ਜੀ।
ਔਰ ਮੈਨੂੰ ਤਾਂ ਦੁੱਖ ਨਾਲ ਕਹਿਣਾ ਪੈਂਦਾ, ਮੈਂ ਬੜਾ ਕਈ ਵਾਰੀ ਮਾਯੂਸ ਵੀ ਹੁੰਦਾ ਇਸ ਗੱਲ ਵਿੱਚ। ਪੰਜਾਬ ਦੀ ਧਰਤੀ ਜਿਹੜੀ ਉਹ ਧਰਤੀ ਹੈ ਜਿੱਥੇ ਸ਼ਹੀਦਾਂ ਦੇ ਚੱਪਾ ਚੱਪੇ ਨਾਲ ਲਹੂ ਨਾਲ ਸਿੰਜਿਆ ਪਿਆ।
ਬਿਲਕੁਲ।
ਇਹ ਉਹ ਧਰਤੀ ਹੈ ਜਿੱਥੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਗੁਰਬਾਣੀ ਦਾ ਸੰਦੇਸ਼ ਮੂਲ ਮੰਤਰ ਦਾ ਆਗਾਜ਼ ਕੀਤਾ। ਇਹ ਉਹ ਧਰਤੀ ਹੈ ਜਿੱਥੇ ਖਾਲਸੇ ਦੀ ਸਿਰਜਣਾ ਹੋਈ। ਇਹ ਉਹ ਧਰਤੀ ਹੈ ਜਿਹਨੇ ਜ਼ੁਲਮ ਦਾ ਸਿਰ ਮਿੱਧਿਆ। ਇਸ ਧਰਤੀ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਦਾ ਲੜੀਵਾਰ ਯੋਜਨਾਬੱਧ ਤਰੀਕੇ ਨਾਲ ਕੌਮ ਨੂੰ ਵੰਗਾਰ ਕੇ ਅਪਮਾਨ ਹੋਇਆ। ਜੋ ਰੋਸ ਤੇ ਜੋ ਲਹਿਰ ਚੱਲਣੀ ਚਾਹੀਦੀ ਸੀ ਉਹ ਸ਼ਾਇਦ ਚੱਲ ਨਹੀਂ ਸਕੀ। ਜੇ ਕੌਮ ਸੁਚੇਤ ਹੁੰਦੀ, ਜੇ ਖਾਲਸਾ ਸੁਚੇਤ ਹੁੰਦਾ, ਤੇ ਅੱਜ ਉਹ ਜਿਹੜੇ ਹੁਕਮਰਾਨ ਲੋਕ ਹੈ, ਇਹਨਾਂ ਦੇ ਸਾਹਮਣੇ ਖੜ੍ਹ ਖੜ੍ਹ ਕੇ ਪੁੱਛਦਾ, ਬਾਕੀ ਗੱਲਾਂ ਬਾਅਦ 'ਚ ਹਿਸਾਬ ਕਿਤਾਬ ਲਵਾਂਗੇ, ਪਹਿਲਾਂ ਇਹ ਦੱਸੋ ਸਾਡੇ ਗੁਰੂ ਦੀ ਬੇਅਦਬੀ ਕਰਨ ਵਾਲੇ ਦੋਸ਼ੀ ਫੜੋਗੇ ਕਿ ਨਹੀਂ ਫੜੋਗੇ?
ਜੀ ਜੀ।
ਉਹਨਾਂ ਦਾ ਹਿਸਾਬ ਕਿਤਾਬ ਪੁੱਛਦੇ ਤੇ ਫਿਰ ਸ਼ਾਇਦ ਕੋਈ ਚੰਗੇ ਪਾਸੇ ਗੱਲ ਤੁਰ ਪੈਂਦੀ। ਔਰ ਮੈਂ ਸਮਝਦਾ ਸਮੁੱਚੀ ਕੌਮ ਨੂੰ ਇਸ ਲਈ ਬੇਸ਼ੱਕ ਕਿਤੇ ਵੀ ਵੱਸਦੇ ਆ ਸੁਚੇਤ ਹੋਣਾ ਚਾਹੀਦਾ। ਔਰ ਮੇਰੀ ਇਹ ਬੇਨਤੀ ਹੈ ਸਾਰੇ ਭੈਣਾਂ ਭਰਾਵਾਂ ਦੇ ਚਰਨਾਂ 'ਚ, ਜਿੱਥੇ ਮਰਜ਼ੀ ਰਹੋ, ਰਾਜਨੀਤਿਕ ਭੁੱਖ ਜਿੱਥੇ ਮਰਜ਼ੀ ਪੂਰੀ ਕਰੋ, ਕੁਰਸੀ ਦੀ ਲਾਲਸਾ, ਚੌਧਰ ਦੀ ਭੁੱਖ ਜਿੱਥੇ ਮਰਜ਼ੀ ਪੂਰੀ ਕਰੋ, ਪਰ ਜਦੋਂ ਸਵਾਲ ਸਿੱਖ ਦਾ, ਸਿੱਖੀ ਦਾ, ਗ੍ਰੰਥ ਤੇ ਪੰਥ ਦਾ ਆਵੇ ਨਾ, ਉਸ ਵੇਲੇ ਆਪਣੇ ਆਪ ਨੂੰ ਸਭ ਤੋਂ ਪਹਿਲਾਂ ਸਿੱਖ ਸਮਝੋ ਤੇ ਸਾਰੇ ਮਸਲਿਆਂ ਦਾ ਹੱਲ ਆਪਣੇ ਆਪ ਹੋ ਜਾਏਗਾ।
ਜੀ ਬਿਲਕੁਲ। ਸੋ ਸਭ ਤੋਂ ਵੱਡੀ ਗੱਲ ਇਹੀ ਹੈ ਕਿ ਹਰ ਚੀਜ਼ ਤੋਂ ਪਹਿਲਾਂ ਸਭ ਤੋਂ ਪਹਿਲਾਂ ਆਪਣੇ ਆਪ ਨੂੰ ਸਿੱਖ ਸਮਝੋ, ਕਿਉਂਕਿ ਇਹੀ ਇੱਕ ਸਿੱਖ ਦੀ ਜ਼ਿੰਮੇਵਾਰੀ ਹੈ। ਜਾਗਰੂਕ ਹੋਵੋ ਤੇ ਇਕਜੁੱਟ ਹੋ ਕੇ ਹਰ ਮਸਲੇ ਦਾ ਹੱਲ ਹੋ ਸਕਦਾ ਹੈ। ਸੋ ਭੌਰ ਸਾਹਿਬ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਖਾਸ ਤੌਰ ਤੇ ਸਾਡੇ ਕੋਲ ਸਟੂਡੀਓ ਦੇ ਵਿੱਚ ਪਹੁੰਚਣ ਦੇ ਲਈ।
ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਣੀ ਵਿਚਾਰ ਤੋਂ ਬਾਅਦ ਆਓ ਸੁਣ ਲੈਂਦੇ ਹਾਂ ਅੱਜ ਦਾ ਗੁਰਬਾਣੀ ਸੁਨੇਹਾ। ਸਾਡੇ ਖਾਸ ਉਪਰਾਲੇ ਆਓ ਪੜ੍ਹੀਏ ਦੇ ਤਹਿਤ ਹੁਣ ਤੁਹਾਨੂੰ ਰੂਬਰੂ ਕਰਵਾ ਦਿੰਦੇ ਹਾਂ ਇੱਕ ਚੰਗੀ ਕਿਤਾਬ ਦੇ ਨਾਲ। ਬਖਸ਼ੋ ਆਗਿਆ, ਰੱਬ ਰਾਖਾ, ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।